ਜੀ ਫਰੈਂਡ, Excise Inspector ਦੀ ਵੇਟ ਕਰ ਰਹੇ ਸੀ ਸਾਰੇ ਕੈਂਡੀਡੇਟ। ਸੋਲਾਂ ਬਾਰਾਂ ਨੂੰ ਇਸ਼ਤਿਹਾਰ ਹੈ ਜਿਹੜਾ ਪਬਲਿਕ ਹੋਣਾ ਸੀਗਾ ਤੇ ਇਹ ਜਿਹੜਾ ਨੋਟਿਸ ਹੈਗਾ ਹੁਣ ਪਬਲਿਸ਼ ਨਹੀਂ ਹੋਏਗਾ। ਪ੍ਰਬੰਧਕੀ ਕਾਰਨਾਂ ਕਰਕੇ ਇਸ਼ਤਿਹਾਰ ਤੇ ਹਜੇ ਰੋਕ ਲਾ ਦਿੱਤੀ ਗਈ ਹੈ। ਇਸ਼ਤਿਹਾਰ ਦਾ ਜਿਹੜਾ ਵਿਸਤਾਰਪੂਰਵਕ ਵੇਰਵਾ, ਆਨਲਾਈਨ ਅਪਲਾਈ ਕਰਨ ਦੀ ਜਿਹੜੀ ਨਵੀਂ ਸ਼ੁਰੂਆਤੀ ਮਿਤੀ ਹੈ, ਉਹ ਜਲਦ ਹੀ ਅਪਲੋਡ ਕੀਤੀ ਜਾਊਗੀ ਤੇ ਜਦੋਂ ਹੀ ਅਪਲੋਡ ਹੁੰਦੀ ਹੈ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਜੇਕਰ ਵੀਡੀਓ ਦਾ ਨੋਟੀਫਿਕੇਸ਼ਨ ਨਹੀਂ ਮਿਲਦਾ ਤਾਂ ਤੁਹਾਨੂੰ ਤੁਸੀਂ Info About All Government Job ਦੇ ਵੀਡੀਓ ਸੈਕਸ਼ਨ 'ਚ ਜਾ ਕੇ ਚੈੱਕ ਕਰ ਸਕਦੇ ਹੋ। ਫੁੱਲ ਵੀਡੀਓ ਤੁਹਾਨੂੰ Info About All Government Job ਦੇ ਵੀਡੀਓ ਸੈਕਸ਼ਨ 'ਚ ਮਿਲੂਗੀ। ਬਾਕੀ ਸਬਸਕ੍ਰਾਈਬ ਕਰ ਲੈਣਾ ਸਾਰੇ ਚੈਨਲ ਤੁਸੀਂ। ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਹੈ ਨੀਚੇ, ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਜੀ ਫੁੱਲ ਡਿਟੇਲ ਦੇ ਨਾਲ। ਤੇ ਬਾਈ ਤਰੀਕ ਨੂੰ ਜਿਨ੍ਹਾਂ ਦਾ ਕਲਰਕ ਦਾ ਐਗਜ਼ਾਮ ਹੈ ਜੀ, ਉਹ ਵੀ ਆਪਣੀ ਤਿਆਰੀ ਖਿੱਚ ਕੇ ਰੱਖੋ। ਹੋਰ ਅਪਡੇਟ ਜਦੋਂ ਵੀ ਆਉਣਗੀਆਂ, ਸਭ ਤੋਂ ਪਹਿਲਾਂ ਤੁਹਾਨੂੰ ਸੂਚਨਾ ਇਸੇ ਚੈਨਲ ਤੇ ਮਿਲੂਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਇਹਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ।